ਮਸ਼ੀਨ ਦੇ ਅੰਦਰ ਕੁਝ ਐਸੇ ਫੰਕਸ਼ਨ ਪਾਏ ਨੇ ਜਿਹੜੇ ਟੈਕਨੋਲੋਜੀ ਨਾਲ ਪਾਣੀ ਬਚਾਉਣਗੇ, ਕੈਮੀਕਲ ਬਚਾਉਣਗੇ, ਬਿਜਲੀ ਬਚਾਉਣਗੇ। ਕੁਝ ਪ੍ਰੋਸੈਸ ਅਸੀਂ ਇਸ ਮਸ਼ੀਨ 'ਚ ਕਰਾਂਗੇ ਗੋ ਗ੍ਰੀਨ ਦੇ ਵਿੱਚ, ਕੁਝ ਆਪਾਂ ਪ੍ਰੋਸੈਸ ਓਜ਼ੋਨ 'ਚ ਕਰਾਂਗੇ, ਡੈਨੀਮ ਵਾਸ਼ ਦੀ ਮਸ਼ੀਨਾਂ ਨੇ, ਅਲੱਗ-ਅਲੱਗ ਪ੍ਰੋਸੈਸ ਦੀ ਅਲੱਗ-ਅਲੱਗ ਮਸ਼ੀਨਾਂ ਨੇ। ਅਸੀਂ 20 ਲੀਟਰ ਤੋਂ ਸ਼ੁਰੂ ਕਰ ਚੁੱਕੇ ਸੀਗੇ ਅੱਜ ਤੋਂ ਤਕਰੀਬਨ 30 ਸਾਲ ਪਹਿਲਾਂ। ਅੱਜ ਅਸੀਂ ਉਹੀ ਚੀਜ਼ਾਂ 1 ਲੀਟਰ ਦੇ ਉੱਪਰ ਕਰ ਰਹੇ ਹਾਂ। ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਸਰ, ਗਮਸਾ ਐਕਸਪੋ ਸਰ ਅੱਜ ਚੌਥਾ ਆਖਰੀ ਦਿਨ ਹੈ ਸਰ। ਸਰ, ਆਲ ਓਵਰ ਇੰਡੀਆ ਵਿੱਚ ਸਰ ਤੁਹਾਡੇ ਰੈਮਸਨ ਬ੍ਰਾਂਡ ਹੈ ਜਿਹੜਾ ਜੀ।
ਜੀ ਸਰ।
ਸਰ, ਕਸਟਮਰ ਕਿੰਨੇ ਕੁ ਆਏ ਆ ਤੇ ਕੀ ਸੁਝਾਅ ਦੇ ਕੇ ਗਏ ਨੇ ਆਪਣੇ, ਤੁਹਾਡੇ ਕੀ ਸੁਝਾਵਾਂ ਦੀ ਕੀ ਗੌਰ ਕੀਤੀ ਗਈ?
ਅਸੀਂ ਜਿਹੜੇ ਵੀ ਸਾਡੇ ਇੱਥੇ ਕਸਟਮਰ ਆਏ, ਅਸੀਂ ਉਹਨਾਂ ਦੀ ਸਲਾਹਾਂ ਨੂੰ ਹਮੇਸ਼ਾ ਮੱਦੇਨਜ਼ਰ ਰੱਖਦੇ ਹਾਂ, ਸਲਾਹਾਂ ਹਮੇਸ਼ਾ ਉਹਨਾਂ ਦੀ ਲੈਂਦੇ ਹਾਂ ਆਪਾਂ। ਕਸਟਮਰ ਸਾਨੂੰ ਬਹੁਤ ਵਧੀਆ ਐਡਵਾਈਸ ਦਿੱਤੀਆਂ ਨੇ। ਕਸਟਮਰ ਨੂੰ ਕੁਝ ਪ੍ਰੋਬਲਮ ਪਾਣੀ ਨੂੰ ਲੈ ਕੇ ਇੱਥੇ ਬਹੁਤ ਜ਼ਿਆਦਾ ਆ ਰਹੀਆਂ ਨੇ, ਕੁਝ ਪਾਣੀ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ। ਅਸੀਂ ਇਹਨਾਂ ਚੀਜ਼ਾਂ ਦਾ ਹੱਲ ਅੱਜ ਤੋਂ 2-3 ਸਾਲ ਪਹਿਲਾਂ ਵੀ ਕੱਢ ਚੁੱਕੇ ਹਾਂ। ਅਸੀਂ ਨਵੀਂ ਟੈਕਨੋਲੋਜੀ ਗੋ ਗ੍ਰੀਨ, ਓਜ਼ੋਨ, ਡੈਨੀਮ ਦੇ ਲਈ ਕਾਫੀ ਕੁਝ ਲੈ ਕੇ ਆਏ ਹਾਂ। ਜਿਹੜੀ ਕਿ ਮਸ਼ੀਨ ਆਪਾਂ ਦਿਖਾ ਰਹੇ ਹਾਂ ਇੱਥੇ ਆ ਗੋ ਗ੍ਰੀਨ। ਇਹ ਗੋ ਗ੍ਰੀਨ ਪਾਣੀ ਬਹੁਤ ਬਚਾਉਂਦੀ ਹੈ, ਕਿਉਂਕਿ ਪਾਣੀ ਦਾ ਲੈਵਲ ਬਹੁਤ ਨੀਚੇ ਚਲਾ ਗਿਆ ਹੈ। ਪਾਣੀ ਲੈਵਲ ਨੀਚੇ ਜਾਣ ਕਰਕੇ ਬੜੀ ਦਿੱਕਤ ਆ ਰਹੀ ਹੈ। ਅਸੀਂ ਕੰਮ ਵੀ ਕਰਨਾ ਚਾਹੁੰਦੇ ਹਾਂ ਪਰ ਪਾਣੀ ਵੀ ਵੇਸਟ ਨਹੀਂ ਕਰਨਾ ਚਾਹੁੰਦੇ। ਉਹਦੇ ਲਈ ਸਭ ਤੋਂ ਸੋਲੂਸ਼ਨ ਹੱਲ ਹੈ ਕਿ ਨਵੀਂ ਟੈਕਨੋਲੋਜੀ ਨਾਲ ਜਾਣਾ ਚਾਹੀਦਾ ਹੈ। ਮਸ਼ੀਨ ਦੇ ਅੰਦਰ ਕੁਝ ਐਸੇ ਫੰਕਸ਼ਨ ਪਾਏ ਨੇ ਜਿਹੜੇ ਟੈਕਨੋਲੋਜੀ ਨਾਲ ਪਾਣੀ ਬਚਾਉਣਗੇ, ਕੈਮੀਕਲ ਬਚਾਉਣਗੇ, ਬਿਜਲੀ ਬਚਾਉਣਗੇ।
ਪਾਣੀ ਬਚਾਉਣ ਦਾ ਕਿੱਦਾਂ ਬਚਾ ਸਕਦੀ ਮਸ਼ੀਨ ਜੀ? ਉਹ ਤਾਂ ਕਹਿੰਦੇ ਜੀ ਮਸ਼ੀਨ ਜਿਹੜੇ ਪਾਣੀ ਖਿੱਚਦੀ ਬਹੁਤ ਹੈ ਜੀ, ਕਿੱਦਾਂ ਮਤਲਬ ਬਚੂਗਾ?
ਉਹਦੇ ਲਈ ਬਚਣ ਦੇ ਲਈ ਕੁਝ ਪ੍ਰੋਸੈਸ ਅਸੀਂ ਇਸ ਮਸ਼ੀਨ 'ਚ ਕਰਾਂਗੇ ਗੋ ਗ੍ਰੀਨ ਦੇ ਵਿੱਚ, ਕੁਝ ਆਪਾਂ ਪ੍ਰੋਸੈਸ ਓਜ਼ੋਨ 'ਚ ਕਰਾਂਗੇ, ਡੈਨੀਮ ਵਾਸ਼ ਦੀ ਮਸ਼ੀਨਾਂ ਨੇ, ਅਲੱਗ-ਅਲੱਗ ਪ੍ਰੋਸੈਸ ਦੀ ਅਲੱਗ-ਅਲੱਗ ਮਸ਼ੀਨਾਂ ਨੇ। ਅਸੀਂ 20 ਲੀਟਰ ਤੋਂ ਸ਼ੁਰੂ ਕਰ ਚੁੱਕੇ ਸੀਗੇ ਅੱਜ ਤੋਂ ਤਕਰੀਬਨ 30 ਸਾਲ ਪਹਿਲਾਂ। ਅੱਜ ਅਸੀਂ ਉਹੀ ਚੀਜ਼ਾਂ 1 ਲੀਟਰ ਦੇ ਉੱਪਰ ਕਰ ਰਹੇ ਹਾਂ। ਕੁਝ ਚੀਜ਼ਾਂ ਅਸੀਂ ਬਿਲਕੁਲ ਹੀ ਬਾਈਪਾਸ ਕਰ ਚੁੱਕੇ ਹਾਂ, ਕੁਝ ਬਿਨਾਂ ਪਾਣੀ ਤੋਂ ਵੀ ਆਪਾਂ ਵਾਸ਼ ਕਰ ਚੁੱਕੇ ਹਾਂ। ਜਿਵੇਂ ਲੇਜ਼ਰ।
20 ਲੀਟਰ ਤੋਂ ਸਿੱਧਾ 1 ਲੀਟਰ ਪਾਣੀ ਹੋਗੀ ਹੁਣ।
1 ਲੀਟਰ ਤੇ ਆ ਜੀ।
ਜਿੱਦਾਂ 20 ਲੀਟਰ ਵੇਸਟ ਹੁੰਦਾ ਸੀ ਪਾਣੀ, ਹੁਣ 1 ਲੀਟਰ ਨਾਲ ਕੰਮ ਕੀਤਾ
ਹਾਂਜੀ। ਹੁਣ 1 ਲੀਟਰ ਨਾਲ ਕੰਮ ਕੀਤਾ ਜਾ ਸਕਦਾ ਹੈ। ਨੋ ਡਰੇਨ ਪਾਲਿਸੀ ਵੀ ਸਾਡੇ ਕੋਲ ਹੈਗੀ ਹੈ।
ਮਸ਼ੀਨ ਦਾ ਕੀ ਨਾਮ ਹੈ ਤੇ ਕੀ ਮਾਡਲ ਹੈ ਜੀ?
ਗੋ ਗ੍ਰੀਨ ਮਸ਼ੀਨ ਦਾ ਨਾਮ ਹੈ ਜੀ। ਅਲੱਗ-ਅਲੱਗ ਸਾਈਜ਼ ਮਿਲੇਗੀ, 50 ਦੇ ਵਿੱਚ, 100 ਦੇ ਵਿੱਚ, 200 ਦੇ ਵਿੱਚ ਮਿਲੇਗੀ। ਉਸ ਤੋਂ ਬਾਅਦ ਓਜ਼ੋਨ ਮਸ਼ੀਨ ਆ ਜਾਏਗੀ। ਮਤਲਬ ਅਲੱਗ-ਅਲੱਗ ਚੀਜ਼ਾਂ ਦੇ ਲਈ ਅਲੱਗ-ਅਲੱਗ ਮਸ਼ੀਨਾਂ ਹੈ। ਅਸੀਂ ਗੋ ਗ੍ਰੀਨ ਯੂਨੀਵਰਸਲ ਹਰੇਕ ਨਾਲ ਚੱਲੇਗੀ। ਓਜ਼ੋਨ ਮਸ਼ੀਨ ਡੈਨੀਮ ਲਈ ਚੱਲੇਗੀ, ਕੱਪੜੇ ਨੂੰ ਫੇਡ ਕਰਨ ਲਈ ਚੱਲੇਗੀ, ਬਿਨਾਂ ਪਾਣੀ ਤੋਂ ਕੰਮ ਕਰੇਗੀ ਉਹ। ਬਹੁਤ ਹੀ ਮਿਨੀਮਮ ਪਾਣੀ, ਕੱਪ ਆਫ ਵਾਟਰ, ਉਹਦੇ ਹਿਸਾਬ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ। ਕੁਝ ਕਸਟਮਰ ਨੇ ਸਾਨੂੰ ਨਈ ਨਈ ਮਸ਼ੀਨ ਦੀ ਐਡਵਾਈਸ ਦਿੱਤੀ, ਅਸੀਂ ਉਹ ਤੋਂ ਹੀ ਵਰਕਆਊਟ ਕਰ ਰਹੇ ਹਾਂ ਆਲਰੇਡੀ। ਆਉਣ ਵਾਲੇ ਫਿਊਚਰ ਦੇ ਵਿੱਚ ਅਸੀਂ ਇਹ ਡਾਈਂਗ ਦੇ ਵਿੱਚ ਵੀ ਕੁਝ ਲੈ ਕੇ ਆਵਾਂਗੇ।
ਜੀ ਸਰ, ਇਹ ਜਿਹੜੇ ਡਾਈਂਗ ਵਾਲਿਆਂ ਨੂੰ ਜ਼ਿਆਦਾ ਵਾਸ਼ਿੰਗ ਦੀ ਜ਼ਰੂਰਤ ਪੈਂਦੀ ਹੈ, ਵਾਸ਼ਿੰਗ ਜਿਹੜੇ ਉਹ ਕਰਦੇ ਨੇ, ਤੇ ਸਰ ਉਹਦੇ ਲਈ ਮਤਲਬ ਕਿ ਯੂਜ਼ ਕਰ ਸਕਦੇ ਨੇ ਇਹ ਵਾਲੀ ਮਸ਼ੀਨ?
ਇਹ ਮਸ਼ੀਨ ਫਿਲਹਾਲ ਵਾਸ਼ਿੰਗ ਦੇ ਲਈ ਹੈ। ਡਾਈਂਗ ਦੇ ਵਿੱਚ ਵੀ ਅਸੀਂ ਨਵੀਂ ਟੈਕਨੋਲੋਜੀ ਲੈ ਕੇ ਆ ਰਹੇ ਹਾਂ ਤੇ ਬਹੁਤ ਸਾਨੂੰ ਉਮੀਦ ਹੈ ਕਿ ਸਾਨੂੰ ਬਹੁਤ ਪਿਆਰ ਮਿਲੇਗਾ ਡਾਈਂਗ ਦੇ ਵਿੱਚ। ਅਸੀਂ ਕੁਝ ਸਿੰਗਲ ਡਰਮ ਮਸ਼ੀਨਾਂ ਜਾਂ ਕੁਝ ਵੀ ਐਸੀ ਮਸ਼ੀਨਾਂ ਅਸੀਂ ਨਵੀਆਂ ਲੈ ਕੇ ਆ ਰਹੇ ਹਾਂ ਮਾਰਕੀਟ ਵਿੱਚ।
ਸਰ, ਡਾਈਂਗ ਮਸ਼ੀਨ ਉਹਨਾਂ ਨੂੰ ਕੀ ਮੈਸੇਜ ਦੋਗੇ, ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰਨ ਤੇ ਤੁਸੀਂ ਉਹਨਾਂ ਲਈ ਕਿੱਦਾਂ ਸੁਝਾਅ ਜਿਹੜੇ ਹੈਗੇ ਉਹਨਾਂ ਦੇ ਮੱਦੇ ਦੇਖਦੇ ਹੋ, ਉਸ ਮੁਤਾਬਿਕ ਬਣਾਓਗੇ ਜੀ?
ਸਾਡੀ ਕੰਪਨੀ ਦਾ ਨਾਮ ਰਾਮਸਨਸ ਹੈ। ਸਾਡੀ ਕੰਪਨੀ 70 ਸਾਲ ਪੁਰਾਣੀ ਕੰਪਨੀ ਹੈ। ਅਸੀਂ ਸ਼ੁਰੂ ਤੋਂ ਹੀ ਅਸੀਂ ਕਸਟਮਰ ਨੂੰ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਕੰਮ ਕੀਤਾ ਹੈ। ਪਿਛਲੇ 70 ਸਾਲਾਂ ਤੋਂ ਹੀ ਸੇਵਾ ਵਿੱਚ ਲੱਗੇ ਹੋਏ ਹਾਂ, ਅੱਜ ਅੱਗੇ ਵੀ ਲੱਗੇ ਰਵਾਂਗੇ। ਸਾਨੂੰ ਕੰਟੈਕਟ ਕਰਨ ਦੇ ਲਈ ਜਨਤਾ ਨਗਰ 8 ਨੰਬਰ ਆਪਣਾ ਆਫਿਸ ਹੈ। ਆਪਣਾ ਮੇਨ ਹੈੱਡ ਆਫਿਸ ਬੰਗਲੌਰ ਦੇ ਵਿੱਚ ਹੈ। ਅਸੀਂ ਮੋਰ ਦੈਨ 40 ਕੰਟਰੀ ਸਪਲਾਈ ਕਰਦੇ ਹਾਂ। ਸਾਡਾ ਐਕਸਪੋਰਟ ਕਾਫੀ ਹੈ। ਅਸੀਂ ਲੋਕਲ ਵੀ ਬਹੁਤ ਮਸ਼ੀਨਾਂ ਦੇ ਰਹੇ ਹਾਂ ਇੱਥੇ। ਸਾਨੂੰ ਸੰਪਰਕ ਕਰਨ ਦੇ ਲਈ ਸਾਡੇ ਆਫਿਸ ਦੇ ਵਿੱਚ ਆਉਣ, ਜਨਤਾ ਨਗਰ 8 ਨੰਬਰ ਗਲੀ, 9814030418, 9855502914, 2915 ਸਾਡੇ ਆਫਿਸ ਦੇ ਨੰਬਰ ਨੇ। ਸਾਨੂੰ ਸੰਪਰਕ ਕਰਕੇ ਉਹ ਇੱਥੇ ਆਉਣ, ਅਸੀਂ ਉਹਨਾਂ ਨੂੰ ਅੱਛਾ ਗਾਈਡ ਕਰਾਂਗੇ, ਉਹਨਾਂ ਦਾ ਪ੍ਰੋਸੈਸ ਦੱਸਾਂਗੇ, ਕੀ ਆਪਾਂ ਮਸ਼ੀਨਾਂ 'ਚ ਐਡ ਕਰ ਸਕਦੇ ਹਾਂ, ਕੀ ਉਹਨਾਂ ਦੀ ਮਸ਼ੀਨਾਂ ਰਿਪਲੇਸ ਕਰ ਸਕਦੇ ਹਾਂ, ਨਵੀਂ ਟੈਕਨੋਲੋਜੀ। ਹੁਣ ਸਾਡੇ ਕੋਲ ਇੱਕ ਐਸਾ ਟੇਬਲ ਹੈ, ਹੋਜ਼ਰੀ ਵਾਲਿਆਂ ਦੇ ਲਈ ਸਪੈਸ਼ਲ ਗਿਫਟ ਹੈ। ਅਸੀਂ 35 ਕਿਲੋ ਸਟੀਮ ਦੇ ਉੱਪਰ ਉਹਨਾਂ ਨੂੰ ਅਸੀਂ ਪ੍ਰੈਸ ਕਰਕੇ ਦੇਵਾਂਗੇ। ਸਾਡੀ ਸਟੀਮ ਦੇ, ਹਾਂ, ਸਟੀਮ ਦੇ ਉੱਪਰ 35 ਕਿਲੋ ਦੇ ਵਿੱਚ ਕਰਕੇ ਦੇਵਾਂਗੇ। ਸਾਰੇ 60 ਕਿਲੋ ਦੇ ਕਰਦੇ ਸੀ, 35 ਕਿਲੋ 'ਚ ਕਰਕੇ ਦੇਵਾਂਗੇ। ਬਕਾਇਦਾ ਅਸੀਂ ਤੁਹਾਨੂੰ ਟਰਾਇਲ ਕਰਕੇ ਦੇਵਾਂਗੇ। ਮਸ਼ੀਨ ਦੀ ਫਿਨਿਸ਼ਿੰਗ ਜਾਂ ਕੁਆਲਿਟੀ, ਕੱਪੜੇ ਦੀ ਕੁਆਲਿਟੀ ਬਿਲਕੁਲ ਵੀ ਲੋ ਨਹੀਂ ਹੋਏਗੀ। ਬੜੇ ਹੀ ਘੱਟ ਖਰਚੇ ਵਿੱਚ ਤੁਹਾਡਾ ਕੰਮ ਹੋਏਗਾ।
ਜੀ ਸਰ, ਕੀ ਆਲ ਓਵਰ ਇੰਡੀਆ ਵੀ ਤੁਹਾਡਾ ਜਿਹੜਾ ਬ੍ਰਾਂਡ ਹੈ ਉਹ ਅਵੇਲੇਬਲ ਹੈ ਪੂਰੇ ਕਿਤੇ ਵੀ ਲੈ ਸਕਦੇ ਨੇ?
ਜੀ ਸਰ। ਬਿਲਕੁਲ ਜੀ, ਬਿਲਕੁਲ, ਸਾਡਾ ਬ੍ਰਾਂਡ ਅਪਰੂਵਡ ਹੈ। ਕਿਤੇ ਵੀ ਇੰਡੀਆ ਦੇ ਕਿਸੇ ਕੋਨੇ ਤੋਂ ਨਹੀਂ, ਦੁਨੀਆ ਦੇ ਕਿਸੇ ਵੀ ਕੋਨੇ ਸਾਨੂੰ ਕੁਝ ਮਸ਼ੀਨ ਦੀ ਰਿਕੁਆਇਰਮੈਂਟ ਰਹੇਗੀ, ਅਸੀਂ ਉਹ ਦੇ ਸਕਦੇ ਹਾਂ। ਅਸੀਂ ਆਲਰੇਡੀ ਦੇ ਰਹੇ ਹਾਂ, ਮੋਰ ਦੈਨ 40 ਕੰਟਰੀਆਂ ਵਿੱਚ ਅਸੀਂ ਆਪਣਾ ਸਮਾਨ ਦੇ ਰਹੇ ਹਾਂ।
ਕੀ ਮੈਸੇਜ ਦੋਗੇ ਲੁਧਿਆਣਾ ਵਾਸੀ ਨੂੰ ਖਾਸ, ਕਿਸ ਤਰ੍ਹਾਂ ਜਿਹੜਾ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਨੂੰ ਮਿਲ ਸਕਦਾ?
ਮੈਸੇਜ ਮੇਰਾ ਇਹੀ ਰਹੇਗਾ ਸਰ ਜੀ ਕਿ ਅਗਰ ਪਾਣੀ ਬਚਾਉਣਾ ਚਾਹੁੰਦੇ ਹੋ, ਅਗਰ ਅੱਛੀ ਟੈਕਨੋਲੋਜੀ ਲੈਣਾ ਚਾਹੁੰਦੇ ਹੋ ਤੇ ਰਾਮਸਨ ਬ੍ਰਾਂਡ ਨਾਲ ਸੰਪਰਕ ਕਰਨ। ਅਸੀਂ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਜਗਮੋਹਨ ਸਿੰਘ ਨਾਮ ਹੈ ਮੇਰਾ।
ਗਮਸਾ ਐਕਸਪੋ ਦਾ ਸਰ ਤੁਸੀਂ ਆਏ ਹੋ ਸਰ, ਪਾਰਟੀਸਪੇਟ ਕੀਤਾ ਹੈ ਤੇ ਆਪਣਾ ਰੈਮਸਨ ਦਾ ਸਰ ਕਿੱਦਾਂ ਰਿਸਪੌਂਸ ਰਿਹਾ ਤੇ ਕੀ ਚੀਜ਼ ਖਾਸ ਲੈ ਕੇ ਆਏ ਹੋ?
ਰਿਸਪੌਂਸ ਸਾਡਾ ਇੱਥੇ ਬਹੁਤ ਵਧੀਆ ਰਿਹਾ, ਬਹੁਤ ਇਨਕੁਆਇਰੀਜ਼ ਆਈ ਸਾਡੇ ਕੋਲੇ ਨਵੀਆਂ ਤੇ ਪਲੱਸ ਸਾਡੀ ਇਹ ਸਟੀਮ ਪ੍ਰੈਸ ਹੈਗੀ ਆ, ਬੋਇਲਰ ਹੈਗਾ ਹੌਜ਼ਰੀ ਲਾਈਨ ਦੇ ਵਿੱਚ। ਸਾਡਾ ਆਫਿਸ ਜਨਤਾ ਨਗਰ ਹੈਗਾ 8 ਨੰਬਰ ਗਲੀ ਦੇ ਵਿੱਚ।
ਸਰ, ਇੱਕ ਦੇਖਿਆ ਜਾਏ ਤਾਂ ਪ੍ਰੋਬਲਮ ਆਉਂਦੀ ਹੈ ਜੀ, ਉਹ ਕਹਿੰਦੇ ਆ ਜੀ ਸਾਡੇ ਮਸ਼ੀਨਾਂ ਅਸੀਂ ਖਰੀਦ ਲੈਂਦੇ ਹਾਂ ਤਾਂ ਸਰ ਰਿਪੇਅਰ ਨਹੀਂ ਹੁੰਦੀਆਂ, ਜਾਂ ਕਹਿੰਦੇ ਅੱਛਾ ਕਾਰੀਗਰ ਢੰਗ ਦਾ ਨਹੀਂ ਸਾਨੂੰ ਮਿਲਦਾ, ਕੰਪਨੀ ਜਿਹੜੀ ਹੈਗੀ ਹੈ ਉਹ ਮਤਲਬ ਕਿ ਟੋਟਲੀ ਜਿਹੜੇ ਸਰਵਿਸ ਕਹਿੰਦੇ ਬੇਕਾਰ ਦਿੰਦੀ ਹੈ।
ਨਹੀਂ ਨਹੀਂ ਸਰ, ਸਾਡੇ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਸਾਡੀ ਸਰਵਿਸ ਮਿਲਦੀ ਆ, 2-4 ਘੰਟੇ ਦੇ ਵਿੱਚ ਸਾਡੀ ਕੰਪਲੇਂਟ ਦਾ ਮਸਲਾ ਹੱਲ ਹੋ ਜਾਂਦਾ। ਪ੍ਰੋਪਰ ਸਾਡੇ ਟੈਕਨੀਸ਼ੀਅਨ ਨੇ ਸੇਮ ਡੇ ਕੰਪਲੇਂਟ ਕਰਦੇ ਨੇ। ਬਹੁਤ ਪ੍ਰੋਬਲਮ ਆਉਂਦੀ ਹੈ।
ਸਰ, ਤੁਹਾਡੇ ਪ੍ਰੋਡਕਟ ਦਾ ਖਾਸ ਕੀ ਹੈ?
ਸਰ, ਖਾਸ ਲੇਟੈਸਟ ਟੈਕਨੋਲੋਜੀ ਹੈ, ਜਿੱਦਾਂ ਹਾਈ ਪ੍ਰੈਸ਼ਰ ਮੋਟਰ ਹੈਗੀ ਇਹਦੇ ਵਿੱਚ। ਸਾਡੀ ਸਟੀਮ ਜਿਹੜਾ ਬਾਹਰਲਾ ਬ੍ਰਾਂਡ ਹੈਗਾ, made in Italy press. Normally ਅੱਜ ਕੱਲ੍ਹ ਚਾਈਨਾ ਦੀਆਂ ਪ੍ਰੈਸਾਂ ਬਹੁਤ ਆਉਂਦੀਆਂ ਨੇ ਲੋਕਲ, ਉਹਨਾਂ ਦੀ ਰਿਪੇਅਰ ਬਹੁਤ ਜ਼ਿਆਦਾ ਨਿਕਲਦੀ ਆ, ਪਰ ਸਾਡੀ ਪ੍ਰੈਸ ਦੇ ਵਿੱਚ ਇੰਨੀ ਜ਼ਿਆਦਾ ਰਿਪੇਅਰ ਨਹੀਂ ਨਿਕਲਦੀ ਕਿ ਜੈਨੂਅਨ ਪਾਰਟ ਨੇ, ਇੰਪੋਰਟਡ ਪਾਰਟ ਨੇ, ਕੋਈ ਦਿੱਕਤ ਆਉਂਦੀ ਨਹੀਂ ਜਲਦੀ। ਤੇ ਪਲੱਸ ਸਾਡੇ ਕੋਲੇ ਸਰਵਿਸ ਟੀਮ ਹੈਗੀ ਆ ਪੂਰੀ, ਕੋਈ ਪ੍ਰੋਬਲਮ ਨਹੀਂ ਸਰ, ਕਸਟਮਰ ਨੂੰ ਸੇਮ ਡੇ ਸਰਵਿਸ।
ਮਤਲਬ ਫੁੱਲ ਸਰਵਿਸ ਤੁਹਾਡੇ
ਫੁੱਲ ਸਰਵਿਸ ਹੈਗੀ, ਅਵੇਲੇਬਲ ਹੈਗੀ ਆ ਸਰ, ਦਿੱਤੀ ਜਾ ਰਹੀ ਹੈ ਆਲਰੇਡੀ।
ਮਤਲਬ ਜਿਹੜਾ ਗਾਹਕ ਆ ਉਹ ਮਤਲਬ ਇੱਧਰ ਉੱਧਰ ਪਰੇਸ਼ਾਨ ਨਹੀਂ ਹੋਊਗਾ?
ਨਹੀਂ ਨਹੀਂ ਸਰ, ਪਰੇਸ਼ਾਨੀ ਨਹੀਂ, ਸਾਰੀ ਗਾਹਕ ਦੀ
ਕੀ ਸਾਈਟ ਕੀ ਤੁਹਾਡੀ ਸਾਈਟ ਕੀ? ਜੇ ਬਾਈ ਚਾਂਸ ਕੋਈ ਸਾਈਟ ਹੁੰਦੀ ਹੈ, ਬੰਦਾ ਕਹਿੰਦਾ ਸਾਈਟ ਤੇ ਤੁਸੀਂ ਸੰਪਰਕ ਕਰੋ, ਸਾਡੇ ਨਾਲ ਗੱਲਬਾਤ ਕਰਕੇ ਤੁਹਾਡੀ ਸਮੱਸਿਆ ਹੱਲ ਕੀਤੀ ਜਾਊਗੀ।
ਸਰ, ਸਾਡੇ ਹੁਣ ਮੈਂ ਸਰਵਿਸ ਹੈਂਡਲ ਕਰ ਰਿਹਾ, ਮੇਰਾ ਸਰਵਿਸ ਦਾ ਨੰਬਰ ਹੈਗਾ 9814912278। ਮੈਨੂੰ ਕਾਲ ਕਰ ਸਕਦੇ ਨੇ। ਕੋਈ ਵੀ ਬ੍ਰਾਂਡ ਦੀ ਪ੍ਰੈਸ ਆ, ਕੋਈ ਵੀ ਬ੍ਰਾਂਡ ਦਾ ਬੋਇਲਰ ਆ, ਕਸਟਮਰ ਦੀ ਪੂਰੀ ਹੈਲਪ ਕੀਤੀ ਜਾਊਗੀ।
ਜਿਹੜੇ ਪਾਰਟ ਵਗੈਰਾ ਹੁੰਦੇ, ਸਪੇਅਰ ਪਾਰਟ ਇਹਨਾਂ ਦੇ, ਉਹ ਆਪਣੇ ਕੋਲ ਅਵੇਲੇਬਲ ਹੋਣਗੇ ਜਾਂ ਮਤਲਬ ਬਾਹਰੋਂ ਇੰਪੋਰਟ ਕਰਨੇ ਪੈਂਦੇ ਆ?
ਪਾਰਟ ਵਗੈਰਾ। ਨਹੀਂ ਨਹੀਂ, ਪੂਰੇ ਸਰ, ਸਾਡੇ ਕੋਲ ਟੋਟਲੀ ਸਾਰੇ ਪਾਰਟ ਹਰ ਇੱਕ ਪ੍ਰੈਸ ਦੇ, ਹਰ ਇੱਕ ਬੋਇਲਰ ਦੇ ਅਵੇਲੇਬਲ ਹੈਗੇ।
ਜਿਹੜੇ ਤੁਹਾਡੇ ਇਹ ਪਾਰਟ ਹੁੰਦੇ ਆ, ਇਹ ਦੂਜੀ ਮਸ਼ੀਨ ਤੇ ਵੀ ਯੂਜ਼ ਕੀਤੇ ਜਾ ਸਕਦੇ ਆ, ਤੁਹਾਡੀ ਮਸ਼ੀਨ ਨੂੰ ਲੱਗਣਗੇ?
ਹਾਂਜੀ ਸਰ, ਕੀਤੇ ਜਾ ਸਕਦੇ ਆ, ਜ਼ਰੂਰ ਕੀਤੇ ਜਾ ਸਕਦੇ ਆ। ਚਾਈਨਾ ਵਾਲੀ ਪ੍ਰੈਸ ਤੇ ਇੰਪੋਰਟਡ ਪਾਰਟ ਆਪਾਂ ਯੂਜ਼ ਕਰਾਂਗੇ ਤਾਂ ਉਹਦੀ ਕੁਆਲਿਟੀ ਹੋਰ ਵਧੀਆ ਬਣੇਗੀ, ਬੈਸਟ ਰਹੂਗਾ, ਕੰਪਲੇਂਟ ਘੱਟ ਆਏਗੀ।
ਜੀ, ਕੀ ਮੈਸੇਜ ਲੁਧਿਆਣਾ ਵਾਸੀਆਂ ਨੂੰ, ਕੀ ਖਾਸ ਮੈਸੇਜ ਦੋਗੇ ਤੁਸੀਂ?
ਸਰ, ਮੈਸੇਜ ਤਾਂ ਇਹੀ ਦੇਣਾ ਚਾਹੁੰਦਾ ਮੈਂ, ਸਾਡੀ ਪ੍ਰੈਸ ਬੈਸਟ ਹੈਗੀ ਆ, ਸਾਡੇ ਨਾਲ ਸੰਪਰਕ ਕਰ ਸਕਦਾ ਜਿਹਨੂੰ ਕੋਈ ਪ੍ਰੋਬਲਮ ਆ ਰਹੀ ਆ ਪ੍ਰੈਸ ਦੀ, ਬੋਇਲਰ ਦੀ, ਵਾਸ਼ਿੰਗ ਦੇ ਰਿਲੇਟਡ। ਜਿਹੜੇ ਵੀ ਸਾਡੇ ਪ੍ਰੋਡਕਟ ਹੈਗੇ ਨੇ ਸਾਰੇ ਸਰਵਿਸ ਪੂਰੀ ਟਾਈਮਲੀ ਸੇਮ ਡੇ ਪ੍ਰੋਵਾਈਡ ਕਰਵਾਵਾਂਗੇ ਕਸਟਮਰ ਨੂੰ।
ਤੇ ਮਾਰਕੀਟ ਦੇਖਿਆ ਜਾਂ ਕੋਸਟ ਵਗੈਰਾ ਕਿੱਦਾਂ ਆਉਂਦੀ, ਮਤਲਬ ਕਿ ਮਾਰਕੀਟ ਨਾਲੋਂ ਸਸਤੀ ਹੈ ਜਾਂ ਮਤਲਬ ਬਰਾਬਰ ਹੀ, ਕਿੱਦਾਂ ਦੀ ਹੈ?
ਔਰ ਕੁਆਲਿਟੀ ਵਾਈਜ਼ ਦੇਖਿਆ ਜਾਏ ਤਾਂ ਇਹ ਪ੍ਰੋਡਕਟ ਸਾਡਾ
ਕੋਈ ਇੱਦਾਂ ਦਾ ਪਾਰਟ ਹੈਗਾ ਤੁਹਾਡੇ ਵੱਲੋਂ ਕਿ ਜਿਹੜੀ ਮਸ਼ੀਨ ਆ ਪੂਰਾ ਕੰਟਰੋਲ ਕਰ ਸਕੇ ਮਸ਼ੀਨ ਨੂੰ ਟਾਈਮ ਦੇ ਮੁਤਾਬਿਕ?
ਸਰ, ਸਾਡੇ ਸਾਰੀਆਂ ਮਸ਼ੀਨਾਂ ਆਟੋ ਕੱਟ ਹੈਗੀਆਂ ਨੇ, ਬੋਇਲਰ ਆਟੋ ਕੱਟ ਹੈਗੇ, ਸੇਫਟੀ ਫੀਚਰ ਬਹੁਤ ਵਧੀਆ ਹੈਗੇ ਉਹਨਾਂ ਦੇ ਵਿੱਚ, ਇੰਪੋਰਟਡ ਸੇਫਟੀ ਵਾਲ ਯੂਜ਼ ਕਰਦੇ ਹਾਂ ਅਸੀਂ ਉਹਨਾਂ ਦੇ ਵਿੱਚ।
ਜੀ
ਪ੍ਰੈਸ਼ਰ ਸਵਿਚ ਬਾਰੇ ਜੋ ਵੀ ਹੈ, ਮਤਲਬ ਕਿ ਪ੍ਰੈਸਾਂ ਦੇ ਵਿੱਚ ਵੀ ਸਾਡੇ ਇੰਪੋਰਟਡ ਪਾਰਟ ਯੂਜ਼ ਹੁੰਦੇ ਆ, made in Italy part use ਹੁੰਦੇ ਆ।
ਜੀ, ਮਤਲਬ ਤੁਹਾਡੇ ਵੱਲੋਂ ਇੱਕ ਇੱਕ ਨੰਬਰ ਦੀ ਜਿਹੜੀ ਹੈਗੀ ਕੁਆਲਿਟੀ ਦਿੱਤੀ ਜਾਊਗੀ।
ਕੋਈ ਪ੍ਰੋਬਲਮ ਨਹੀਂ ਇੱਦਾਂ ਦੀ ਸਰ। ਸਾਡੇ ਸਰ ਨੰਬਰ 1, ਇੰਡੀਆ ਦੀ ਨੰਬਰ 1 ਕੰਪਨੀ ਹੈਗੀ ਆ, ਨੰਬਰ 1 ਪ੍ਰੋਡਕਟ ਹੈਗਾ।
ਜੇ ਤੁਹਾਡੇ ਨਾਲ ਸੰਪਰਕ ਕਰਨਾ ਚਾਹੇ, ਮਿਲਣਾ ਹੋਵੇ ਤਾਂ ਕਿੱਥੇ ਮਤਲਬ ਤੁਸੀਂ ਮਿਲ ਸਕਦੇ ਹੋ, ਕਿੱਦਾਂ ਸੰਪਰਕ ਮਾੜਾ ਦੱਸ ਦਿਓ।
ਸਰ, ਸਾਡਾ ਆਫਿਸ ਜਨਤਾ ਨਗਰ 8 ਨੰਬਰ ਗਲੀ, 24-23 ਪਲਾਟ ਨੰਬਰ। ਹਰ ਟਾਈਮ ਸਰ, ਮਤਲਬ ਕਿ ਸਾਡਾ 8 ਘੰਟੇ ਆਫਿਸ ਓਪਨ ਰਹਿੰਦਾ, ਕੋਈ ਪ੍ਰੋਬਲਮ ਨਹੀਂ, ਸਾਨੂੰ ਮਿਲ ਸਕਦਾ ਕਸਟਮਰ, ਮਿਲ ਸਕਦੇ ਨੇ ਜਦੋਂ ਮਰਜ਼ੀ, ਸੰਡੇ ਛੱਡ ਕੇ।
ਜੀ, ਇੱਕ ਮਿੰਟ
ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਕੌਰ, as a branch manager ਹਾਂ ਹੈੱਡ ਆਫਿਸ ਰਾਮਸਨ ਦੀ।
ਜੀ। ਮੈਡਮ, ਕੀ ਖਾਸ ਲੁਧਿਆਣਾ ਵਾਸੀ ਲਈ ਕੀ ਲੈ ਕੇ ਆਏ ਹੋ?
ਲੁਧਿਆਣੇ ਦੇ ਲਈ ਅਸੀਂ ਨਵੀਆਂ ਮਸ਼ੀਨਾਂ ਐਡ ਕੀਤੀਆਂ ਨੇ, ਜਿਵੇਂ ਵਾਸ਼ਰ ਐਕਸਟ੍ਰੈਕਟਰ ਆ, ਗੋ ਗ੍ਰੀਨ ਆ, ਟੰਬਲ ਡਰਾਇਰ ਆ। ਇਹਨਾਂ ਵਿੱਚ ਵਾਟਰ ਦੀ ਸਪਲਾਈ ਘੱਟ ਹੁੰਦੀ, ਵਾਟਰ ਵਾਸ਼ ਬੇਸਿਨ ਘੱਟ ਹੁੰਦਾ ਵਾ, ਸਾਰੀ ਸਨਸਟੇਬਲ ਆ, ਹਰ ਚੀਜ਼ ਯੂਜ਼ ਹੁੰਦੀ ਹੈ ਇਹਦੇ ਵਿੱਚ।
ਜੀ, ਤੇ ਮੈਡਮ, ਕੀ ਖਾਸ ਕੀ ਜਿਹੜਾ ਲੋਕੀ ਤੁਹਾਡੇ ਮਸ਼ੀਨਾਂ ਪਸੰਦ ਕਰਨ, ਜਿਹੜੇ ਤੁਹਾਡੀ ਮਸ਼ੀਨਾਂ ਉਹ ਜਿਹੜਾ ਐਕਟਿਵ ਹੋ ਸਕਣ, ਕੀ ਖਾਸ ਕੀ ਹੈ?
ਦੇਖੋ, ਸਾਡੀਆਂ ਸਾਰੀਆਂ ਮਸ਼ੀਨਾਂ R&D 'ਤੇ ਤਿਆਰ ਕੀਤੀਆਂ ਜਾਂਦੀਆਂ ਨੇ ਅਤੇ ਇਹਨੂੰ ਬੜੇ ਵਧੀਆ ਟੈਕਨੋਲੋਜੀ ਨਾਲ ਬਣਾਈਆਂ ਜਾਂਦੀਆਂ ਨੇ, ਇਸ ਲਈ ਰਾਮਸਨ ਸਾਡੇ ਤੋਂ ਯੂਜ਼ ਕਰਦਾ ਵਾ ਮਸ਼ੀਨਸ।
ਜੀ, ਕੀ ਮੈਡਮ ਕਿੱਦਾਂ ਮੈਸੇਜ ਕਿੱਦਾਂ ਦੋਗੇ ਆਪਣਾ ਆਲ ਓਵਰ ਇੰਡੀਆ ਦੇ ਵਿੱਚ, ਜੇ ਬਾਈ ਚਾਂਸ ਤੁਹਾਡੀ ਮਸ਼ੀਨਾਂ ਨੂੰ ਜਿੱਦਾਂ ਕੋਈ ਖਰੀਦਣਾ ਚਾਹੁੰਦਾ ਜਾਂ ਦੇਖਣਾ ਚਾਹੁੰਦਾ, ਕਿੱਦਾਂ ਕੀ ਸੁਝਾਅ ਦੋਗੇ ਮੈਡਮ ਉਹਨਾਂ ਨੂੰ?
ਦੇਖੋ, ਸਾਡਾ ਸੋਸ਼ਲ ਮੀਡੀਆ 'ਤੇ ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋ। ਐਟ ਇੰਸਟਾ 'ਤੇ ਸਾਡਾ ਹੋਇਆ ਹੋਇਆ, ਇੰਡੀਆ ਟ੍ਰੇਡ ਇੰਡੀਆ 'ਤੇ ਵੀ ਸਾਡੇ ਸਾਰੇ ਨੰਬਰਸ ਵਗੈਰਾ ਫਿਕਸ ਨੇ। ਆਪਣੇ ਲੁਧਿਆਣੇ ਦੇ ਕਮਲਜੀਤ ਕੌਰ ਮੈਂ ਹਾਂ, ਮੇਰੇ ਐਜ ਏ ਬ੍ਰਾਂਚ ਹੈਡ ਸਾਰਾ ਸਰਵਿਸ, ਸਪੇਅਰ, ਹਰ ਚੀਜ਼ ਆਪਾਂ ਹੈਂਡਲ ਕਰਦੇ ਹਾਂ। ਪੂਰਾ ਸਰਵਿਸ ਸਟਾਫ ਇੱਥੇ ਕੰਮ ਕਰਦਾ ਵਾ। ਐਜ ਏ ਪੰਜਾਬ ਸਾਡੇ ਨਾਲ ਕਿਤੇ ਵੀ ਆ ਕੇ ਕਦੋਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ 9855502914 ਐਂਡ 9814030419।
ਗਮਛਾ ਐਕਸਪੋ ਵਿੱਚ ਤੁਸੀਂ ਪਾਰਟੀਸਪੇਟ ਕੀਤਾ ਇੱਥੇ, ਕਿੱਦਾਂ ਦਾ ਮਤਲਬ ਰਿਸਪੌਂਸ ਕਿੱਦਾਂ ਦਾ ਰਿਹਾ?
ਦੇਖੋ ਜੀ, ਮੈਂ 25 ਸਾਲ ਤੋਂ ਇਸ ਕੰਪਨੀ ਨਾਲ ਕੰਮ ਕਰ ਰਹੀ ਹਾਂ, ਰਾਮਸਨ ਦੇ ਨਾਲ। ਐਕਚੁਅਲੀ ਅਸੀਂ ਜਦੋਂ ਦਾ ਇਹ ਗਮਛਾ ਇੱਥੋਂ ਚਾਲੂ ਹੋਇਆ, ਉਦੋਂ ਦਾ ਹੀ ਇੱਥੇ ਪਾਰਟੀਸਪੇਟ ਕਰ ਰਹੇ ਹਾਂ। ਇੱਥੇ ਬਹੁਤ ਵਧੀਆ ਰਿਸਪੌਂਸ ਉਹਦਾ, ਬਹੁਤ ਜ਼ਿਆਦਾ ਇਨਕੁਆਇਰੀਜ਼ ਸਾਡੇ ਕੋਲ ਜਨਰੇਟ ਹੁੰਦੀਆਂ ਨੇ, ਜਿਹਦੇ ਲੈਵਲ 'ਤੇ ਅਸੀਂ ਕਸਟਮਰ ਨੂੰ ਜਾ ਕੇ ਮਿਲਦੇ ਹਾਂ ਅਤੇ ਉਹਨਾਂ ਦੇ ਨਾਲ ਆਪਣੇ ਪ੍ਰੋਡਕਟ ਦੀ ਪੂਰੇ ਸਮਝਾਉਂਦੇ ਹਾਂ, ਹਰ ਚੀਜ਼ ਕਰਦੇ ਹਾਂ, ਜਿਹਦੇ ਨਾਲ ਲੋਕੀ ਸਾਡੇ ਕੋਲ ਆਰਡਰਸ ਵਗੈਰਾ, ਕਾਫੀ ਹੱਦ ਤੱਕ ਮਸ਼ੀਨਾਂ ਅਸੀਂ ਸਪਲਾਈ ਕਰਦੇ ਹਾਂ ਆਪਣੇ ਕਸਟਮਰ ਨੂੰ।
ਕੀ ਮੈਸੇਜ ਦੋਗੇ ਲੁਧਿਆਣਾ ਵਾਸੀਆਂ ਨੂੰ, ਖਾਸ ਕੀ ਮੈਸੇਜ ਦੋਗੇ?
ਨਾ ਸਰ, ਬਹੁਤ ਬੈਸਟ, ਵਧੀਆ ਇੰਡਸਟਰੀ ਹੈ ਜਿੱਥੇ ਕਿ ਅਸੀਂ ਆਪਣੀ ਸੇਲ ਨੂੰ ਵਧਾ ਸਕਦੇ ਹਾਂ, ਸਾਡੀਆਂ ਮਸ਼ੀਨਾਂ ਜਾ ਸਕਦੀਆਂ। ਲੋਕੀ ਬਹੁਤ ਜ਼ਿਆਦਾ ਪਸੰਦ ਕਰਦੇ ਆ ਸਾਡੀ ਰਾਮਸਨ ਦੀ ਮਸ਼ੀਨ ਨੂੰ।
ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਸਰ, ਮੈਂ ਪੰਜਾਬ ਦੀ ਸੇਲ ਦੇਖਦਾ ਹੈ ਜੀ। ਠੀਕ ਹੈ ਜੀ, ਇਹ ਸਾਡਾ ਡੀਜ਼ਲ ਬੋਇਲਰ ਹੈ, ਇਹ 100 kg ਵਿੱਚ ਹੈ ਸਰ। ਸਾਡਾ ਜੋ ਰੇਂਜ ਆਉਂਦੀ ਹੈ 50 kg, 100 kg, 200 kg and then 300 kg। ਸਾਡੇ ਜੇ ਬੋਇਲਰ ਹੈ ਸਰ, ਇਹ IBS certified boiler ਹੈ। ਇੰਡੀਆ ਦੀ ਸਿੰਗਲ ਕੰਪਨੀ ਡੀਜ਼ਲ ਬੋਇਲਰ ਜਾਂ ਇਲੈਕਟ੍ਰਿਕ ਬੋਇਲਰ ਹੈ ਜੋ IBS certified boiler ਦਿੰਦੀ ਹੈ ਸਰ।
ਮਾਰਕੀਟ ਨਾਲੋਂ ਹਟ ਕੇ ਕੀ ਚੀਜ਼ ਹੈ ਤੁਹਾਡੇ?
ਸਰ, ਮੈਂ ਉਹੀ ਚੀਜ਼ ਦੱਸਿਆ ਨਾ, ਮੈਂ ਤੁਹਾਨੂੰ ਕਹਿਣ ਤੋਂ ਪਹਿਲੇ ਮੈਂ ਤੁਹਾਨੂੰ ਜਵਾਬ ਦੇ ਦਿੱਤਾ ਕਿ ਰੈਮਸਨ ਸਿੰਗਲ ਕੰਪਨੀ ਹੈ ਇੰਡੀਆ ਵਿੱਚ ਜੋ IBS certified boiler ਦਿੰਦੀ ਹੈ। ਰੈਮਸਨ ਦੇ ਇਲਾਵਾ ਕੋਈ ਵੀ ਕੰਪਨੀ ਤੁਹਾਨੂੰ IBS certified boiler ਨਹੀਂ ਦਿੰਦੀ ਹੈ। ਇਹਦੇ ਇੱਕ ਇੱਕ ਪਾਰਟ, ਇਵਨ ਕਿ safety valve, boiler cell, boiler cell ਨੇ ਟਿਊਬ, ਹਰ ਇੱਕ ਪਾਰਟ IBS department ਤੋਂ ਚੈੱਕ ਹੋ ਕੇ, ਸੀਲ ਹੋ ਕੇ, ਉਸ ਤੋਂ ਬਾਅਦ ਵੀ ਮਾਰਕੀਟ 'ਚ ਆਪਾਂ ਸਪਲਾਈ ਕਰਦੇ ਆ ਜੀ।
ਕਿੰਨੇ ਸਾਲ ਤੁਹਾਡਾ ਪੁਰਾਣਾ ਬ੍ਰਾਂਡ ਹੈ?
ਸਰ, ਇਹ 70 ਸਾਲ ਪੁਰਾਣਾ ਬ੍ਰਾਂਡ ਹੈ ਸਰ। ਠੀਕ ਹੈ ਸਰ, ਮੈਂ 20 ਸਾਲ ਤੋਂ ਮੈਂ ਖੁਦ ਰੈਮਸਨ ਨਾਲ ਜੁੜਿਆ ਹੋਇਆ, ਰੈਮਸਨ ਡੀਲਿੰਗ ਕਰ ਰਿਹਾ ਸਰ। ਇਹਦਾ ਜੇ ਤੁਹਾਨੂੰ ਦੱਸਿਆ ਤੇ IBS certified ਹੋ ਕੇ ਨਿਕਲਦਾ ਸਰ।
ਕਿ ਜੇ ਮਾਰਕੀਟ ਦੇ ਵਿੱਚ ਜਿੱਦਾਂ ਕਿ ਲੋਕ ਹੁੰਦੇ ਨੇ ਖੱਜਲ ਖੁਆਰ, ਉਹ ਕਹਿੰਦੇ ਸਾਨੂੰ ਜੀ ਸਰਵਿਸ ਨਹੀਂ ਫੁੱਲ ਮਿਲ ਪਾਉਂਦੀ।
ਸਰ, ਕੰਪਨੀ ਓਨ ਇੰਜੀਨੀਅਰ ਨੇ, ਆਪਾਂ ਕੋਈ ਬਾਹਰੋਂ ਸਰਵਿਸ ਹਾਇਰ ਨਹੀਂ ਕਰਦੇ ਹਾਂ ਸਰ। ਕੰਪਨੀ ਦੇ ਓਨ ਇੰਜੀਨੀਅਰ ਨੇ। ਸਾਡੇ ਲੁਧਿਆਣੇ ਬ੍ਰਾਂਚ ਚੋਂ ਸਾਡੇ ਕੋਲ 8 ਇੰਜੀਨੀਅਰ ਨੇ ਜੋ ਪੂਰਾ ਪੰਜਾਬ, ਈਵਨ ਕਿ ਆਪਾਂ J&K ਤੱਕ ਸਰਵਿਸ ਦਿੰਦੇ ਹਾਂ ਸਰ।
ਕੀ ਮੈਸੇਜ ਹੋ ਲੁਧਿਆਣਾ ਵਾਸੀਆਂ ਨੂੰ ਖਾਸ ਤੁਹਾਡੇ ਨਾਲ ਜੁੜਨ ਤਾਂ ਕਿ ਤੁਹਾਡੇ
ਸਰ ਦੇਖੋ ਜੀ, ਅਗਰ ਪ੍ਰੋਡਕਟ ਲੈਣਾ ਸਰ, ਕੁਆਲਿਟੀ ਲੈਣੀ ਹੈ, ਸਰਵਿਸ ਲੈਣੀ ਹੈ, ਰੈਮਸਨ is the best. ਤੁਹਾਨੂੰ ਰੈਮਸਨ ਤੋਂ ਬੈਸਟ ਕੋਈ ਨਹੀਂ ਦੇ ਸਕਦਾ, ਨਾ ਸਰਵਿਸ, ਨਾ ਕੁਆਲਿਟੀ, ਨਾ ਪ੍ਰੋਡਕਟ।